ਮੇਰਾ ਨਾਂ ਸਿਮਰਜੀਤ ਸਿੰਘ ਹੈ ਜੀ। ਇਹ ਸਿਮਰ ਔਰਗੈਨਿਕ ਫਾਰਮ ਅਤੇ ਨਰਸਰੀ, ਅਸੀਂ ਔਰਗੈਨਿਕ ਫਾਰਮਿੰਗ ਦਾ ਲੰਮੇ ਸਮੇਂ ਤੋਂ ਕੰਮ ਕਰਦੇ, ਨਾਲ ਹੁਣ ਜਿਹੜਾ ਹੈਗਾ ਨਰਸਰੀ ਚਲਾ ਰਹੇ ਹਾਂ ਅਤੇ ਤੁਹਾਡਾ ਇੱਥੇ ਆਉਣ 'ਤੇ ਬਹੁਤ ਸਵਾਗਤ ਹੈ
ਹਾਂਜੀ ਵੀਰ ਜੀ, ਆਪਣੇ ਕੋਲ ਇਸ ਟਾਈਮ ਕਿਹੜੇ ਕਿਹੜੇ ਪਲਾਂਟਸ ਅਵੇਲੇਬਲ ਨੇ ਜੀ? ਸਾਨੂੰ ਉਹਨਾਂ ਬਾਰੇ ਜਾਣਕਾਰੀ ਦਿਓ ਜੀ।
ਜੀ। ਸਾਡੇ ਕੋਲੇ ਪੈਂਤੀ ਚਾਲੀ ਕਿਸਮ ਦੇ ਪਲਾਂਟਸ ਨਰਸਰੀ 'ਚ ਆ ਜੀ, ਇੰਨੇ ਹੀ ਸਾਡੇ ਬਾਗ 'ਚ ਲੱਗੇ ਆਪਦੇ ਔਰਗੈਨਿਕ ਫਾਰਮਿੰਗ 'ਚ। ਲਗਭਗ ਸਾਰੇ ਪਲਾਂਟਸ ਹੀ ਅਵੇਲੇਬਲ ਆ। ਜੇ ਇੱਕ ਵਾਢਿਓ ਆਪਾਂ ਦੱਸਣਾ ਹੋਵੇ, ਲੀਚੀ ਆ, ਚੀਕੂ ਆ, ਐਵੋਕੈਡੋ ਆ, ਪਰਸਿਮਨ ਫਰੂਟ ਆ, ਸਾਰੇ ਏ ਟੂ ਜ਼ੈਡ ਸਾਰੇ ਫਰੂਟ ਹੀ ਹੈਗੇ ਆ ਜੀ।
ਹਾਂਜੀ ਹਾਂਜੀ। ਸਭ ਤੋਂ ਪਹਿਲਾਂ ਵੀਰ ਜੀ ਸਾਨੂੰ ਤੁਸੀਂ
ਅਖਰੋਟ ਆ ਜੀ, ਅਖਰੋਟ ਦੇ ਛੋਟੇ ਬੂਟੇ ਆ, ਵੱਡਾ ਬੂਟਾ ਵੀ ਆਪਣੇ ਤੁਸੀਂ ਬਾਗ 'ਚ ਲੱਗਾ ਦੇਖਿਆ ਹੈਗਾ।
ਹਾਂਜੀ
ਫਲ ਵੀ ਦਿੰਦੇ ਆ ਅਖਰੋਟ ਵਧੀਆ। ਇਹ ਥੋੜ੍ਹਾ ਫਲ ਆਉਂਦਾ ਅਖਰੋਟ ਨੂੰ ਹੀ, ਪਰ ਪੰਜਾਬ 'ਚ ਫਲ ਲੱਗਦਾ ਪੂਰਾ ਜੀ।
ਹਾਂਜੀ।
ਇਹ ਸੀਡ ਵਾਲਾ ਅਖਰੋਟ ਆ, ਗ੍ਰਾਫਟਡ ਵੀ ਆਉਂਦੇ ਹੈਗੇ ਆ, ਜਲਦੀ ਫਲ ਦਿੰਦੇ ਆ ਇਹ। ਇਹ ਥੋੜ੍ਹੇ ਜਿਹੇ ਡੇਜੀ ਕਿੰਨੂ ਪਏ ਆ ਜੀ, ਜਿਹੜਾ ਅਗੇਤਾ ਪ ਪੱਕਦਾ ਹੈਗਾ ਡੇਜੀ ਕਿੰਨੂ। ਇਹ ਕਾਫੀ ਹੁਣ ਸਾਡੇ ਬਾਗ ਲੱਗ ਰਹੇ ਆ ਬੂਟੇ, ਹੁਣ ਇੱਥੇ ਥੋੜ੍ਹੇ ਜਿਹੇ ਘੱਟ ਗਏ, ਹੋਰ ਆ ਰਹੇ ਆ ਬੂਟੇ। ਇਹ ਹਿਸਾਰ ਸਫੈਦਾ ਜਿਹੜਾ ਇੰਡੀਆ ਦਾ ਸਭ ਤੋਂ ਵੱਧ ਪੰਜਾਬ 'ਚ ਕਾਮਯਾਬ ਅਮਰੂਦ ਹੋਇਆ, ਜਾਂ ਓਵਰਆਲ ਇੰਡੀਆ 'ਚ ਇਹ ਵਰਾਇਟੀ ਬਹੁਤ ਜ਼ਿਆਦਾ ਜਿਹੜੀ ਹੈਗੀ ਇਹਨੂੰ ਸਤਿਕਾਰ ਮਿਲਿਆ ਹੈਗਾ। ਅਤੇ
ਇਹਦਾ ਟਾਈਮ ਕੀ ਰਹਿੰਦਾ ਜੀ ਆਪਣੇ ਲਾਉਣ ਦਾ ਜਾਂ ਇਹਦਾ ਫਰੂਟ ਦਾ ਆਉਣ ਦਾ ਜੀ?
ਲਾਉਣ ਦਾ ਤਾਂ ਹਰ ਬੂਟਾ ਜਿਹੜਾ ਲਾਉਣਾ ਨਹੀਂ, ਜਾਂ ਤਾਂ ਹੁਣ ਜਨਵਰੀ ਫਰਵਰੀ 'ਚ, ਫਰਵਰੀ ਮਾਰਚ 'ਚ ਲਾਓ, ਜਾਂ ਫਿਰ ਅਗਸਤ ਸਤੰਬਰ 'ਚ ਲਾਓ। ਇਹ ਦੋਨੇ ਬੈਸਟ ਸੀਜ਼ਨ ਆ ਬੂਟੇ ਲਾਉਣ ਵਾਸਤੇ।
ਅੱਛਾ ਜੀ।
ਇਹ ਵੀ ਸਾਰੇ ਬੂਟੇ ਇਸੇ ਸੀਜ਼ਨ 'ਚ ਹੀ ਲੱਗਦੇ ਆ।
ਅਤੇ ਵੀਰ ਜੀ, ਜਿਹੜਾ ਹਿਸਾਰ ਸਫੈਦੇ ਨੂੰ ਫਰੂਟ ਆਉਣ ਦਾ ਸਮਾਂ ਕਿਹੜਾ ਹੁੰਦਾ ਜੀ?
ਫਰੂਟ ਆਉਣ ਦਾ ਇਹਨੂੰ ਤਿੰਨ ਵਾਰੀ ਫਰੂਟ ਆਉਂਦਾ ਸਾਲ 'ਚ ਹੀ, ਅਤੇ ਮਤਲਬ ਤੀ ਤਿੰਨ ਫਲ ਤੁਸੀਂ ਲੈ ਸਕਦੇ ਹੈਗੇ ਆ।
ਅੱਛਾ ਜੀ।
ਹੁਣ ਇਹਦਾ ਫਲ ਜਿਹੜਾ ਮੇਰੇ ਬਾਗ 'ਚ ਲੱਗਾ ਪਿਆ, ਦੋ ਕਿੱਲੇ ਮੇਰੇ ਕੋਲ ਹਿਸਾਰ ਸਫੈਦਾ, ਅਤੇ ਉਹਨੂੰ ਹੁਣ ਮਤਲਬ ਪਹਿਲਾਂ ਵੀ ਫਲ ਕੋਰੇ ਤੋਂ ਪਹਿਲਾਂ ਪੱਕ ਰਿਹਾ ਸੀ, ਹੁਣ ਜਿਹੜਾ ਰਹਿੰਦਾ ਉਹ ਪੱਕ ਰਿਹਾ, ਉਦੋਂ ਬਾਅਦ ਫੇਰ ਫਿਰ ਇਹਨੂੰ ਬੂਰ ਆ ਜਾਣਾ ਹੈਗਾ, ਫੇਰ ਅਗਾਂਹ ਫੇਰ ਆ ਜਾਂਦਾ ਹੈਗਾ, ਅਤੇ ਲਗਭਗ ਤਿੰਨ ਵਾਰੀ ਫਲ ਦੇ ਜਾਂਦਾ ਇਹ।
ਅਤੇ ਵੀਰ ਜੀ, ਆਹ ਅਨਾਰ ਕਿਹੜਾ ਜੀ?
ਇਹ ਅਨਾਰ ਜਿਹੜਾ ਜੀ ਸੁਪਰ ਭਗਵਾਂ, ਉੱਧਰ ਹੋਰ ਵੀ ਬੂਟੇ ਇਹਦੇ ਕਾਫੀ ਪਏ ਆ। ਲਾਲ ਰੰਗ ਦਾ ਮੋਟੇ ਸਾਈਜ਼ ਦਾ ਅਨਾਰ ਹੁੰਦਾ ਜੀ ਇਹ।
ਅੱਛਾ, ਇਹਦੇ ਬਾਰੇ ਕੁਝ ਦੱਸੋ ਜੀ ਥੋੜ੍ਹਾ ਬਹੁਤਾ ਸਾਨੂੰ।
ਇਹ ਜਿਹੜਾ ਜੀ ਬਾਜ਼ਾਰ 'ਚ ਮੋਟਾ ਅਨਾਰ ਆਉਂਦਾ ਲਾਲ, ਉਹ ਹੈ ਜੀ ਇਹ, ਅਤੇ ਵੀ ਇਹਦੇ 'ਚ ਘੱਟ ਹੁੰਦਾ ਹੈਗਾ ਬਹੁਤ, ਮਤਲਬ ਇਹ ਫਟਦਾ ਨਹੀਂ ਗਾ ਪੰਜਾਬ ਦੇ।
ਅੱਛਾ ਜੀ।
ਇਹ ਪੰਜਾਬ ਸਫੈਦਾ ਅਮਰੂਦ ਆ ਜੀ, ਜਿਵੇਂ ਉੱਧਰ ਆਪਾਂ ਹਰਿਆਣੇ ਦੀ ਵਰਾਇਟੀ ਹਿਸਾਰ ਸਫੈਦਾ ਦਿਖਾਇਆ ਸੀ, ਇਹ ਪੰਜਾਬ ਸਫੈਦਾ ਜੀ। ਇਹ ਵੀ ਵਧੀਆ ਮਤਲਬ ਖੇਤੀਬਾੜੀ ਯੂਨੀਵਰਸਿਟੀ ਦੀ ਬਰੀਡ ਆ, ਚੰਗਾ ਚੱਲ ਰਿਹਾ ਜੀ।
ਕੀ ਸਾਈਜ਼ ਰਹਿੰਦਾ ਜੀ ਇਹਦਾ?
ਇਹ ਉਹੀ ਹਿਸਾਰ ਸਫੈਦੇ ਵਾਲਾ ਸਾਈਜ਼ ਹੀ ਹੁੰਦਾ ਜੀ, ਥੋੜ੍ਹੇ ਦਰਮਿਆਨੇ ਸਾਈਜ਼ ਦੇ ਅਮਰੂਦ ਆ ਜੀ ਇਹ।
ਅਤੇ ਕਲਰ ਵਾਈਟ ਹੁੰਦਾ ਜੀ?
ਹਾਂਜੀ, ਵਾਈਟ ਆ ਜੀ।
ਕਲਰ ਅੰਦਰੋਂ ਵਾਈਟ ਹੁੰਦਾ?
ਹਾਂਜੀ, ਇਹ ਦੁਸਹਿਰੀ ਪਏ ਹੈਗੇ ਆ ਜੀ ਕੁਛ ਕੁ ਅੰਬ ਜੀ।
ਅੱਛਾ ਜੀ।
ਰੈੱਡ ਡਾਇਮੰਡ ਅਮਰੂਦ ਪਏ ਆ, ਪੱਤੇ ਝਾੜ ਕੇ ਹੁਣ ਦੁਬਾਰੇ ਫੁੱਟਣਗੇ ਜੀ, ਉੱਧਰ ਪਏ ਹੈਗੇ, ਉਹ ਦੇਖੋ ਰੈੱਡ ਡਾਇਮੰਡ ਅਮਰੂਦ ਆ ਜੀ।
ਇਹ ਰੈੱਡ ਡਾਇਮੰਡ ਹੈ ਜੀ।
ਹਾਂਜੀ, ਇੱਧਰ ਵੀ ਪਏ ਆ, ਇਹ ਪੱਤੇ ਝਾੜ ਰਹੇ ਆ, ਦੁਬਾਰੇ ਫੁੱਟਣਗੇ ਅਜੇ ਨਵੇਂ ਰੱਖੇ ਆ ਲਿਆ ਕੇ। ਰੈੱਡ ਡਾਇਮੰਡ ਅਮਰੂਦ ਆ। ਫਰੀ ਮੌਂਟ ਜਿਹੜਾ ਮਾਲਟਾ ਹੈਗਾ, ਬਹੁਤ ਰੇਅਰ ਮਾਲਟਾ ਉਹ, ਫਰੀ ਮੋਟ ਜਾਂ ਸਰੀ ਮੋਟ ਕਹਿ ਦਿੰਦੇ ਕੈਨੇਡਾ ਦਾ ਕਿੰਨੂ, ਉਹ ਉਹ ਵੀ ਅਵੇਲੇਬਲ ਆ ਜੀ।
ਇਹ ਰੈੱਡ ਡਾਇਮੰਡ ਮਤਲਬ ਲਾਲ ਹੁੰਦਾ ਜੀ?
ਰੈੱਡ ਡਾਇਮੰਡ ਪੂਰਾ ਲਾਲ ਆ ਜੀ, ਨਵੀਂ ਵੈਰਾਈਟੀ ਆ ਅਤੇ ਬਹੁਤ ਜ਼ਿਆਦਾ ਮਤਲਬ ਪਸੰਦ ਕੀਤਾ ਜਾਂਦਾ ਅੱਜ ਕੱਲ੍ਹ, ਇਹਦੀ ਡਿਮਾਂਡ ਵੀ ਬਹੁਤ ਜ਼ਿਆਦਾ ਇਸ ਅਮਰੂਦ ਦੀ।
ਸਾਈਜ਼ ਕੀ ਰਹਿੰਦਾ, ਛੋਟਾ ਜੀ?
ਨਹੀਂ, ਇਹਦਾ ਬੂ ਫਲ ਦਾ ਸਾਈਜ਼ ਆਧਾਰ ਸਫੈਦੇ ਨਾਲੋਂ ਵੱਡਾ ਹੁੰਦਾ ਜੀ, ਥੋੜ੍ਹਾ ਜਿਹਾ ਵੱਡੇ ਸਾਈਜ਼ ਦਾ, ਵਿੱਚੋਂ ਮਤੀਰੇ ਵਰਗਾ ਲਾਲ ਨਿਕਲਦਾ।
ਪਲਾਂਟ ਦਾ।
ਸਾਈਜ਼ ਠੀਕ ਹੀ ਰਹਿੰਦਾ, ਬਹੁਤਾ ਜ਼ਿਆਦਾ ਨਹੀਂ, ਆਧਾਰ ਸਫੈਦੇ ਵਾਂਗੂ ਹੀ ਸਾਈਜ਼ ਹੁੰਦਾ ਪਲਾਂਟ ਦਾ ਜੀ।
ਅੱਛਾ ਜੀ।
ਇਹ ਜਿਹੜੇ ਹੈਗੇ ਆ ਜੀ ਬੱਗੂ ਆਪਣਾ ਨਾਸ਼ਪਾਤੀ ਪਈ ਹੈ ਜੀ ਸਾਰੀ ਇਹ। ਇਹਦੇ 'ਚ ਦੋ ਵੈਰਾਈਟੀਆਂ, ਇੱਕ ਗੋਲਡਨ ਨਾਖ ਆ, ਇੱਕ ਜਿਹੜੀ ਹੈਗੀ ਆ ਆਪਣੀ ਕੈਂਥ ਗ੍ਰਾਫਟਡ ਹੈਗੀ ਆ, ਪੰਜਾਬ ਬਿਊਟੀ ਆ, ਸਾਰੀਆਂ ਹੀ ਨਸਲਾਂ ਪਈਆਂ ਜੀ। ਇਹ ਬੱਗੂ ਗੋਸ਼ਾ ਪਿਆ ਜੀ, ਕੈਂਥ ਗ੍ਰਾਫਟਡ ਬੱਗੂ ਗੋਸ਼ਾ, ਇਹ ਫਟਾਰਾ ਲੈ ਰਿਹਾ। ਤੁਸੀਂ ਇੱਧਰ ਪਿੱਛੇ ਬੂਟਾ ਦਿਖਾਇਆ ਫਲ ਲੱਗੇ ਵਾਲਾ, ਰੈੱਡ ਚਕੋਤਰਾ, ਇਹ ਰੈੱਡ ਚਕੋਤਰੇ ਦੇ ਬੂਟੇ ਆ ਜੀ।
ਅੱਛਾ ਜੀ।
ਆਹ ਨੈਕਟਰਿਨ ਆੜੂ ਪਿਆ ਪਿੱਛੇ
ਅੱਛਾ, ਆਹ ਰੈੱਡ ਚਕੋਤਰੇ ਦੇ ਜੀ ਸਾਰੇ ਪਲਾਂਟ?
ਆ ਇੱਧਰ ਆ ਜੀ, ਇਹ ਰੈੱਡ ਚਕੋਤਰਾ ਜੀ, ਉੱਧਰ ਜਿਹੜਾ ਆਪਾਂ ਫਲ ਲੱਗਾ ਦਿਖਾਇਆ।
ਅੱਛਾ ਜੀ।
ਇਹ ਕਿੰਨੂ ਦੀ ਵੈਰਾਈਟੀ ਹੈ ਜੀ, ਕਿੰਨੂ ਨੰਬਰ ਵਨ, ਬਹੁਤ ਵਧੀਆ ਨਵੀਂ, ਬਹੁਤ ਮਤਲਬ ਵਧੀਆ ਵੈਰਾਈਟੀ ਹੈ ਇਹ।
ਇਹ ਕਿਸ ਤਰ੍ਹਾਂ ਦਾ ਫਰੂਟ ਦੂਜੇ ਕਿੰਨੂ ਨਾਲ ਡਿਫਰੈਂਟ ਹੈ ਜੀ?
ਨਹੀਂ, ਕੋਈ ਬਹੁਤਾ ਡਿਫਰੈਂਟ ਤਾਂ ਨਹੀਂ, ਇਹ ਲੇਟ ਲੇਟ ਤਾਂ ਹੀ ਰਹਿੰਦਾ ਹੈਗਾ ਇਹਦਾ ਫਲ ਜਿਹੜਾ, ਅਤੇ ਵੈਸੇ ਇਹਨੂੰ ਪਸੰਦ ਬਹੁਤ ਕੀਤਾ ਜਾਂਦਾ, ਜ਼ਿਆਦਾ ਜੂਸੀ ਆ, ਸੋਫਟ ਜ਼ਿਆਦਾ ਹੈਗਾ, ਸ਼ੇਪ ਬਹੁਤ ਵਧੀਆ ਇਹਦੀ।
ਅੱਛਾ ਜੀ। ਠੀਕ ਹੈ ਜੀ।
ਅਤੇ ਦੂਜਾ ਕਿੰਨੂ ਜਿਹੜਾ ਆਪਣਾ ਆਮ ਕਿੰਨੂ ਹੈਗਾ ਉਹ ਵੀ ਹੈ, ਮੈਂਡਰਿਨ ਵੀ ਹੈ, ਸਾਰੇ ਹੀ ਪਏ ਆਪਣੇ ਕੋਲ।
ਠੀਕ ਹੈ ਜੀ।